ਤਿੰਨ ਦਿਨ ਪਹਿਲਾਂ ਲੁਧਿਆਣਾ ਦੇ ਨੂਰਵਾਲਾ ਰੋਡ ਤੇ ਸ਼ਰਾਬ ਪੀਣ ਤੋਂ ਬਾਅਦ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ ਤੇ ਪਰ ਪ੍ਰਸ਼ਾਸਨ ਨੇ ਇਸ ਦੀ ਪੁਸ਼ਟੀ ਨਹੀਂ ਕੀਤੀ। ਉੱਥੇ ਹੀ ਇਸ ਘਟਨਾ ਤੋਂ ਬਾਅਦ ਆਬਕਾਰੀ ਵਿਭਾਗ ਨੇ ਹਰਕਤ ਦੇ ਵਿੱਚ ਆ ਗਿਆ। ਆਬਕਾਰੀ ਵਿਭਾਗ ਦੀ ਟੀਮ ਨੇ ਕੰਗਵਾਲ ਨੇੜੇ ਜਸਪਾਲ ਬਾਗੜ ਰੋਡ ਤੇ ਇੱਕ ਘਰ ਤੇ ਛਾਪਾ ਮਾਰਿਆ। ਪੁਲਿਸ ਨੇ ਪੰਜ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ। ਅਧਿਕਾਰੀਆਂ ਨੂੰ ਉੱਥੇ ਸਥਿਤ ਇੱਕ ਕਮਰੇ ਦੇ ਵਿੱਚ ਸ਼ਰਾਬ ਦੇ ਕਈ ਡੱਬੇ ਵੀ ਮਿਲੇ ਨੇ। ਸ਼ਿਵਾ ਦੱਸਦੇ ਕਿ ਟ੍ਰੇਡਰਸ ਦੀ ਦੁਕਾਨ ਉਸ ਜਗ੍ਹਾ ਤੋਂ ਕੁਝ ਹੀ ਕਦਮ ਦੂਰ ਹੈ ਜਿੱਥੇ ਐਕਸਾਈਜ਼ ਟੀਮ ਨੇ ਛਾਪਾ ਮਾਰਿਆ ਸੀ, ਪਰ ਜਦੋਂ ਅਧਿਕਾਰੀਆਂ ਨੇ ਛਾਪਾ ਮਾਰਿਆ ਤਾਂ ਸ਼ਰਾਬ ਦੀ ਦੁਕਾਨ ਬੰਦ ਪਈ ਗਈ ਮਿਲੀ ਸੀ। ਉੱਥੇ ਇਲਾਕੇ ਦੇ ਲੋਕਾਂ ਅਨੁਸਾਰ ਸ਼ਰਾਬ ਦੇ ਡੱਬੇ ਰੱਖਣ ਲਈ ਵਾਹਨ ਅਕਸਰ ਇੱਥੇ ਆਉਂਦੇ ਰਹਿੰਦੇ ਨੇ। ਆਬਕਾਰੀ ਵਿਭਾਗ ਦੇ ਵੱਲੋਂ ਕੀਤੀ ਗਈ ਛਾਪੇਮਾਰੀ ਵਿੱਚ ਵਿਦੇਸ਼ੀ ਅਤੇ ਭਾਰਤੀ ਦੋਵੇਂ ਤਰ੍ਹਾਂ ਦੀ ਸ਼ਰਾਬ ਮਿਲਦੀ ਹੈ। ਆਬਕਾਰੀ ਅਧਿਕਾਰੀ ਸ਼ਿਵਾਨੀ ਦਾ ਕਹਿਣਾ ਕਿ ਇਸ ਸਮੇਂ ਰੂਟੀਨ ਚੈਕਿੰਗ ਜਿਹੜੀ ਉਹ ਚੱਲ ਰਹੀ ਹੈ। ਸ਼ਰਾਬ ਗੈਰ ਕਾਨੂੰਨੀ ਹੈ ਜਾਂ ਨਹੀਂ, ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ। ਜਲਦ ਹੀ ਮਾਮਲੇ ਦੀ ਜਾਂਚ ਵੀ ਕੀਤੀ ਜਾਵੇਗੀ ਅਤੇ ਮੀਡੀਆ ਨੂੰ ਸੂਚਿਤ ਕੀਤਾ ਜਾਵੇਗਾ।
ਮੈਨੂੰ ਬੁਲਾਇਆ ਗਿਆ, ਮੈਂ ਡਿਟੇਲ ਲਵਾਂਗਾ।
ਜੀ ਜੀ
ਡਿਟੇਲ ਲੈਣ ਤੋਂ ਬਾਅਦ ਫਿਰ ਮੈਂ ਗਿਣਤੀ ਕਰਾਂਗਾ, ਫਿਰ ਪਰਮਿਟ ਚੈੱਕ ਕਰਾਂਗਾ, ਜੋ ਕਾਰਵਾਈ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗਾ।
ਸਰ, ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗਾ ਕਿ ਕਿੰਨੀਆਂ ਕੁ ਪੇਟੀਆਂ ਫ- ਫੜੀਆਂ ਗਈਆਂ?
ਗਿਣਤੀ ਕਰਨੀ ਬਾਕੀ ਹੈ।
ਅੱਛਾ, ਗਿਣਤੀ ਕਰਨੀ ਬਾਕੀ ਹੈ। ਤੇ ਸਰ, ਹੁਣ ਅਹ, ਕਿੰਨੇ ਬੰਦੇ ਹਿਰਾਸਤ ਰਾਉਂਡ ਅਪ ਕੀਤੇ ਗਏ ਨੇ?
ਦੋ ਬੰਦੇ।
ਦੋ ਬੰਦੇ। ਤੇ ਸਰ, ਇਹਦੇ ਕੋਈ ਬਿੱਲ ਵਗੈਰਾ ਸੀਗਾ ਜਾਂ ਐਫ I R?
ਉਹ ਚੈੱਕ ਕਰਨਾ ਬਣਦਾ, ਉਹ ਤਫਤੀਸ਼ ਦਾ ਹਿੱਸਾ, ਉਹ ਚੈੱਕ ਕਰਨ ਤੋਂ ਬਾਅਦ ਦੱਸਿਆ ਜਾਏ।
ਅੱਛਾ ਸਰ, ਇਹ ਵੀ ਪਤਾ ਲੱਗਾ ਗਾ ਕਿ ਗੱਡੀ ਕੋਈ ਲੈ ਕੇ ਗਿਆ ਵਾ, ਉਹਦੇ ਵਿੱਚ ਵੀ ਸ਼ਰਾਬ ਫੜੀ ਪਈ ਪਈ ਹੋਈ ਸੀ।
ਮੈਨੂੰ ਨਹੀਂ ਇਹਦੇ ਬਾਰੇ ਕੋਈ ਨੌਲੇਜ ਹੈ ਜੀ।
ਕੋਈ ਐਕਸਪਾਇਰੀ ਸ਼ਰਾਬ ਕੋਈ ਇਹਦੇ ਵਿੱਚ ਜੀ?
ਇਹਦੇ ਬਾਰੇ ਮੈਨੂੰ ਐਕਸਾਈਜ਼ ਡਿਪਾਰਟਮੈਂਟ ਹੀ ਦੱਸੇਗਾ, ਕਿਉਂਕਿ ਉਹ ਚੈੱਕ ਕਰਕੇ ਦੱਸਣਗੇ ਮੈਨੂੰ।
ਠੀਕ ਹੈ। ਤੇ ਕਿੰਨੀਆਂ ਗੱਡੀਆਂ ਸਰ ਜਿਹੜੀਆਂ ਲੋਡਡ ਹੈ? ਜਿਵੇਂ ਹੁਣ ਆ ਇੱਕ ਤਾਂ ਤੁਹਾਡੇ ਸਾਹਮਣੇ ਲੋਡਡ ਹੈਗੀ, ਹੋਰ ਇਸ ਤੋਂ ਇਲਾਵਾ ਇੱਕ
ਇੱਕੋ ਹੀ ਗੱਡੀ ਹੈ ਲੋਡਡ।
ਇੱਕੋ ਗੱਡੀ। ਇਹ ਗੱਡੀ ਕਿਹਦੀ ਹੈ ਜੀ?
ਗੱਡੀ।
ਇਹ ਗੱਡੀ ਵੀ ਹੁਣ ਵੈਰੀਫਾਈ ਕਰਨੀ।
ਇਹ ਵੀ ਵੈਰੀਫਾਈ ਕਰਨੀ ਪਊਗੀ, ਕੱਲ ਨੂੰ ਐਡਰੈਸ ਕਢਾਇਆ ਜਾਏਗਾ ਡੀਟੀਓ ਸਾਹਿਬ ਦੇ ਦਫ਼ਤਰ ਤੋਂ।
ਜਿਹੜੇ ਬੰਦੇ ਕੋਲ ਸਰ ਦੋ ਪੁੱਛਗਿੱਛ ਕੀਤੀ ਗਈ, ਉਹ ਕਿੱਥੇ ਦੇ ਰਿਵਾਸੀ ਸੀ? ਇੱਥੇ ਦੇ ਸੀਗੇ ਜਾਂ ਕਿੱਥੇ ਦੇ ਸੀ?
ਇੱਕ ਇੱਥੇ ਦਾ, ਇੱਕ ਉਧਰ ਦਾ ਨਵੇਂ ਸ਼ਹਿਰ ਸਾਈਡ ਦਾ।
ਤੇ ਸਰ, ਕੀ ਜਿਹੜੀ ਕਿ ਗੱਡੀ ਦਾ ਹੋਰ ਜ਼ਿਕਰ ਹੋ ਰਿਹਾ ਵਿੱਚ ਛੱਡ ਕੇ ਗਿਆ ਹੈਗਾ ਕੋਈ, ਉਹ ਵੀ ਕੋਈ ਜਾਂਚ ਦਾ ਹੈਗਾ?
ਉਹ ਵੀ ਉਹ ਵੀ ਕੋਈ ਕਲੀਅਰ ਨਹੀਂ ਹੈ, ਵੈਰੀਫਾਈ ਕਰਨਾ ਬਣਦਾ।
ਸਰ, ਜਿਹੜੇ ਹਿਰਾਸਤ 'ਚ ਤੁਸੀਂ ਬੰਦੇ ਲਿੱਤੇ ਹੈ, ਕਿਸ ਬਿਹਾਫ ਤੇ ਲਿੱਤੇ? ਸਿਰਫ ਇਹ ਕਲੀਅਰ ਕਰ ਦਿਓ।
ਉਹ ਸਾਨੂੰ ਐਕਸਾਈਜ਼ ਡਿਪਾਰਟਮੈਂਟ ਨੇ ਵੈਰੀਫਾਈ ਕਰਨ ਵਾਸਤੇ ਦਿੱਤਾ।
ਮਤਲਬ ਐਕਸਾਈਜ਼ ਡਿਪਾਰਟਮੈਂਟ ਦੀ ਇਤਲਾਹ ਦੇ ਉੱਤੇ ਸਾਰਾ ਕੁਝ ਹੋ ਰਿਹਾ?
ਹਾਂਜੀ, ਸਾਨੂੰ ਐਕਸਾਈਜ਼ ਡਿਪਾਰਟਮੈਂਟ ਦੀ ਇਤਲਾਹ ਦਿੱਤੀ ਹੈ ਵੀ ਇੱਥੇ ਆ ਅਸੀਂ ਸ਼ਰਾਬ ਫੜੀ ਹੈ, ਉਹਨੂੰ ਵੈਰੀਫਾਈ ਕਰੋ।
ਠੀਕ।
ਵੈਰੀਫਾਈ ਕਰਨ ਤੋਂ ਬਾਅਦ ਹੀ ਕਲੀਅਰ ਹੋਏਗਾ ਇਹ ਇੱਕ ਨੰਬਰ 'ਚ ਹੈ, ਦੋ ਨੰਬਰ 'ਚ ਹੈ, ਅਸਲੀ ਹੈ, ਨਕਲੀ ਹੈ। ਅਜੇ ਇਹਦੇ ਬਾਰੇ ਕਹਿਣਾ ਕੁਝ ਵੀ।